ਸੌਰੀ ਗੁਰੂ ਕਹਿਤਾ, ਬਾਬਾ ਸ਼ੇਖ ਫਰੀਦ ਜੀ। ਤੋ ਖਾਲਸਾ ਜੀ ਤਰਨ ਤਾਰਨ ਚੱਲੇ। ਤਾਂ ਇੱਕ ਛੋਟਾ ਜਿਹਾ ਕੰਮ ਆ, ਬਰਗਰ ਖਾਣ ਬਹਿ ਗਏ ਆ, ਪਰ ਕੀ ਗੱਲ ਖਾਦੇ ਨਹੀਂ ਜਾਂਦੇ? ਪੈਸੇ ਸੈਂਡ ਕਰਾ ਹੀ ਲਏ ਆ ਅਖੀਰ। ਧੱਕੇ ਠੇਡੇ ਖਾ ਖੂ ਕੇ ਪਤਾ ਨਹੀਂ ਹੋ ਕਿਵੇਂ ਹੋ ਕਿਵੇਂ ਹੋ ਕਿਵੇਂ ਹੋ। ਰੁਕੋ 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 ਰੁਕੋ, ਤੁਹਾਨੂੰ ਇੱਕ ਚੀਜ਼ ਦੱਸਣੀ ਭੁੱਲ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਖਾਲਸਾ ਜੀ, ਕੀ ਹਾਲ ਚਾਲ ਸਾਰਿਆਂ ਠੀਕ ਠਾਕ ਹੋ? ਤੇ ਵਲੌਗ ਲੱਗਿਆ ਸ਼ੁਰੂ ਕਰਨ ਨਿਊ। ਗੁਰੂ ਸੌਰੀ ਗੁਰੂ ਕਹਿਤਾ, ਬਾਬਾ ਸ਼ੇਖ ਫਰੀਦ ਜੀ, ਉਹਨਾਂ ਦਾ ਇਤਿਹਾਸ ਪੜ੍ਹਨ ਲੱਗੇ ਆ। ਆਇਓ ਬਾਬਾ ਸ਼ੇਖ ਫਰੀਦ ਜੀ ਦਾ ਇਤਿਹਾਸ ਪੜ੍ਹੀਏ ਤੇ I hope ਕਿ ਸਾਰੇ ਜਣੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਆਪਣਾ ਚੈਨਲ ਅਜੀਤ ਕਾਜੀਕੋਟ, ਨਵੇਂ ਨਵੇਂ ਬਲੌਗ। ਅਗਾੜੀ ਬਾਬਾ ਬੁੱਢਾ ਸਾਹਿਬ ਦਾ ਮੇਲਾ ਆ ਗਿਆ ਵਾ ਤੇ ਗਾੜੀ ਤੇ ਹੋਰ ਇਹ ਤੁਹਾਨੂੰ ਸੰਗਤ ਦੇ ਨਾਲ ਸਾਂਝਾ ਪਾਇਆ ਕਰਾਂਗੇ। A to Z ਸਾਰੇ ਮੇਲੇ ਦੀਆਂ ਪੰਜ ਛੇ ਸੱਤ ਦਾ ਮੇਲਾ ਵਾ। ਸ਼ੇਖ ਫਰੀਦ ਜੀ, ਉਹਨਾਂ ਦਾ ਇਤਿਹਾਸ ਪੜ੍ਹਨਾ ਆਪਾਂ। ਵਾਹਿਗੁਰੂ। ਸ਼ੇਖ ਫਰੀਦ ਜੀ, ਭਗਤ ਮਾਲਾ ਵੇਖਣੀ ਪੈਣੀ ਆਪਾਂ ਨੂੰ। ਭਗਤ ਮਾਲਾ ਦੇਖਿਓ, ਦਸ ਜਨਮ ਸਾਖੀ ਇੱਥੇ ਨਹੀਂ ਆ। ਵਾਹਿਗੁਰੂ। ਤੋ ਖਾਲਸਾ ਜੀ ਤਰਨ ਤਾਰਨ ਚੱਲੇ, ਵਲੌਗ ਸ਼ੂਟ ਹੋਣ ਲੱਗਾ ਤੇ ਆ ਮਾਰੀ ਬੂਹਾ ਵੇਲਾ ਕਲਿੱਪ ਬਣਾ ਲਾ ਮੈਂ ਸ਼ੂਟ। ਤਰਨ ਤਾਰਨ ਨੂੰ ਗੇੜਾ ਮਾਰ ਲੱਗੇ ਜੇ। ਕਾਲਾ ਵੀਰ ਆਂਦਾ ਕਿ ਆ ਬਾਬਾ ਤੈਨੂੰ ਕੋਈ ਖਵਾ ਕੇ ਲਿਆਵਾਂ। ਮੈਂ ਚਲਾ ਆ ਵੀਰੇ। ਹੈਂ, ਅੱਜ ਪਤਾ ਨਹੀਂ ਕਿੱਥੋਂ ਦਿਲ ਕੱਢਿਆ ਇਹਨੇ, ਦਿਲ ਕੱਢਿਆ ਹੀ ਅੱਜ। ਹੈਂ, ਆਏ ਤੇਰੀ ਨੀ ਸਮਾਈਲ, ਸਮਾਈਲ ਚੈੱਕ ਕਰੋ ਬੰਦੇ ਦੀ ਤੁਸੀਂ। ਕਿੱਧਰ ਨੂੰ ਜਾਣਾ ਈ? ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਆਹ ਪਿੰਡ ਦੇ ਬਾਹਰ ਬਾਹਰ ਇੱਧਰ ਦੀ।
ਐ ਨਹੀਂ ਨਿਕਲ ਜਾਣਾ ਮੁੜੀ।
ਹਾਂ ਹੈਂ, ਆ ਚੱਲ ਇੱਕ ਮਿੰਟ ਯਾਰ, ਬੂਹਾ ਨਹੀਂ ਵੱਜਣ ਦਿਆ ਯਾਰ। ਕੰਟੈਂਟ ਕਰੇ ਕਰੀਦਾ, ਹੱਥ 'ਚ ਸਮਾਨ ਜ਼ਿਆਦਾ ਹੈਗਾ ਤਾਂ ਕਰਕੇ। ਉਹ ਇੱਕ ਮਿੰਟ, ਵੇਟ ਵੇਟ। ਕੀ ਹਾਲ ਹੋਈ ਮੰਨਦਾ ਯਾਰ?
ਠੀਕ ਆ ਮਾਨਾ, ਗੱਲਾਂ ਹੀ ਤੇਰੀਆਂ ਤੇ।
ਹੈਂ, ਆ ਪਿੰਡ ਪਿੰਡ ਚੈੱਕ ਕਰੋ ਤੇ ਪਿੰਡ ਦੇ ਨਜ਼ਾਰੇ ਚੈੱਕ ਕਰੋ। ਬਲਜਿੰਦਰਾ ਕਿੱਦਾਂ, ਕੀ ਹਾਲ ਈ?
ਠੀਕ ਆ। ਪਿਸਟੋ ਗਿੱਲ,
ਆਹੋ, ਕਿਹੜਾ ਗਿੱਲਿਆ ਏ? ਵਾਹਿਗੁਰੂ ਜੀ, ਕਿਹੜਾ ਗਿੱਲਿਆ?
ਪਿਸਟੋ ਗਿੱਲ।
ਹਾਂ,
ਆ ਕਿੱਦਾਂ ਮੇਰਾ ਮੇਰਾ ਮੁੰਡਾ ਹੀ
ਉਹ ਸੁਖਮਣਾ ਆ ਜਾ ਕਰ ਦਰਬਾਰ ਤੇ।
ਇਹ ਖੇਡਣ ਜਾਂਦਾ ਹੁਣ, ਖੇਡਣ ਜਾਂਦਾ
ਹੈਂ, ਕਿੱਥੇ ਸਪੋਰਟਸ, ਕਿੱਥੇ ਕਿੱਥੇ ਜਾਂਦਾ ਖੇਡਣ ਲਈ?
ਪ੍ਰੋਪਰ ਜਵਾਬ ਦਿਆ ਕਰਨਾ ਫਿਰ। ਤੈਨੂੰ ਪਤਾ ਹੁਣ ਆਪਣਾ ਵਲੌਗ ਸ਼ੂਟ ਹੁੰਦਾ ਤੇ ਵਲੌਗ ਦੇ ਵਿੱਚ ਤੈਨੂੰ ਪਤਾ ਫਿਰ ਕਈ ਗੱਲਾਂ ਬੋਲਣੀਆਂ ਪੈਂਦੀਆਂ ਇਹੋ ਜਿਹੀਆਂ।
ਠੀਕ ਹੈ ਜੀ, ਗਲਤੀ ਗਲਤੀ ਹੋ ਗਈ ਭਾਈ।
ਆ ਪਿੰਡ ਦੇ ਆਪਣਾ ਹੈ। ਹਾਂ, ਗਲਤੀ ਗਾਂਹ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਆ ਤਰਨ ਤਾਰਨ ਦੀ ਗੇੜੀ, ਤਰਨ ਤਾਰਨ ਨੂੰ ਚੱਲੇ ਆ ਕੁਝ ਖਾਣ ਪੀਣ।
ਕੀ ਖਾਵਾਂਗੇ?
ਤੂੰ ਖਵਾਵੇਂਗਾ ਜੋ ਖਵਾਵੇਂਗਾ ਵੀਰ, ਤੇਰੀ ਵਾਰੀ ਆ।
ਮੇਰੀ ਵਾਰੀ ਆ, ਮੇਰੇ ਬੁੱਝ ਤੇ ਪਿਆ ਈ।
ਹਾਂ, ਤੇ ਮੇਲੇ ਦੀਆਂ ਵੀ ਤਿਆਰੀਆਂ ਚੱਲਣ ਦੀਆਂ ਪੂਰੀਆਂ ਪੂਰੀਆਂ, ਫੁੱਲ ਫੁੱਲ ਮੇਲੇ ਦੀ ਤਿਆਰੀ ਚੱਲਣ ਦੀ ਹੈ ਪੂਰੀ, ਓਕੇ ਰਿਪੋਰਟਾਂ ਜੋਰਾਂ ਸ਼ੋਰਾਂ। ਹਾਂ, ਨਜ਼ਾਰੇ ਬੱਝੇ ਪਏ ਬਾਬੇ। ਤਰਨ ਤਾਰਨ ਪਹੁੰਚ ਗਏ ਜੀ, ਤਰਨ ਤਾਰਨ ਤਰਨ ਤਾਰਨ ਤਰਨ ਤਾਰਨ ਸ਼ਹਿਰ ਆ ਗਏ ਜੀ। ਤੇ ਹੁਣ ਇੱਕ ਛੋਟਾ ਜਿਹਾ ਕੰਮ ਆ, ਉਹ ਛੋਟਾ ਜਿਹਾ ਕੰਮ ਕਰ ਲਈਏ ਤੇ ਉਸ ਤੋਂ ਬਾਅਦ ਕੋਈ ਜਲ ਪਾਣੀ ਛਕਦੇ ਆ, ਕੋਈ ਖਾਣੇ ਪੀਣੇ ਆ ਕਿ ਨਹੀਂ?
ਆਹੋ।
ਐ ਆਹੋ, ਐ ਆਹੋ, ਜਵਾਬ ਵੇਖੋ ਇਹਦਾ ਆਹੋ। ਬਰਗਰ ਖਾਣ ਬਹਿ ਗਏ ਆ, ਪਰ ਪੈਸਾ ਨਾ ਇਹਦੇ ਕੋਲ ਹੈਗਾ ਵਾ ਤੇ ਨਾ ਮੇਰੇ ਕੋਲ ਹੈਗਾ ਵਾ। ਤੇ ਹੁਣ ਪੈਸੇ ਮੰਗਦੇ ਫਿਰਦੇ ਆ। ਇਹ ਵੀ ਫੋਨ ਲਾਉਣ ਡਿਆ ਤੇ ਮੈਂ ਵੀ ਫੋਨ ਲਾਉਣ ਡਿਆ ਵਾ। ਵੇਹਨੇ ਆ, ਪਰ ਬਹਿ ਗਏ ਆ ਦੁਕਾਨ ਤੇ। ਚੈੱਕ ਕਰੋ। ਬਾਬਾ ਜੀ, ਕੋਈ ਬਿਆਨਬਾਜ਼ੀ ਕਰੋ, ਦੱਸੋ ਕਿ ਕਿੱਦਾਂ ਨਿਕਲਣਾ ਇੱਥੋਂ।
ਬਿਆਨ ਬਾਈ ਇਹ ਆ, ਮੈਂ ਧੋ ਦਿੰਦਾ ਭਾਂਡੇ ਤੇ ਤੂੰ ਹੈਗਾ ਜਿਹੜਾ ਕੋਈ ਆਉਂਦਾ ਕਸਟਮਰ ਦੀ ਸੇਵਾ ਕਰੀ ਆ।
ਨਹੀਂ, ਮੋਪੜ ਲੈ ਮੋਪੜ ਲੈ ਕੇ ਜਾਂਦਾ ਮੈਂ। ਮੈਸੇਜ ਆਉਣ ਡਿਆ ਕਿਹਦਾ? ਕਰਨ ਦਾ ਮੈਸੇਜ ਆਉਣ ਡਿਆ। ਮਿਲਦੇ ਆ ਤੁਹਾਨੂੰ ਤਰਨ ਤਾਰਨ ਸ਼ਹਿਰ। ਖਾਣ ਡੇ ਆ ਜੀ, ਆ ਵੇਖੋ ਜਲ ਪਾਣੀ ਛਕਣ ਡੇ।
ਖਾਣ ਦੇ ਜੁੱਤੀਆਂ
ਓਕੇ, ਕੀ ਗੱਲ, ਖਾਦੇ ਨਹੀਂ ਜਾਂਦੇ?
ਖਾ ਲਏ ਆ,
ਹੈ ਨਹੀਂ ਖਾਦੇ ਆਂਡੇ ਨਾ?
ਖਾ ਲਏ ਆ।
ਨਹੀਂ ਖਾਦੇ ਆਂਡੇ। ਭਰਾਵਾ, ਦੀਆਂ ਚੀਜ਼ਾਂ ਨਾ ਖਾਇਆ ਕਰੋ।
ਪਾਣੀ ਲਈ ਬਹੁ ਪਾਣੀ
ਪਾਣੀ ਤੇ ਕੋਈ ਚੱਕਰ ਨਹੀਂ ਆ, ਦਾਦਾ ਨਹੀਂ ਆ। ਨਾ ਖਾਇਆ ਕਰੋ ਇਹੋ ਜਿਹੀਆਂ ਚੀਜ਼ਾਂ। ਉਹ ਬੰਦਾ ਕੋਈ ਵਧੀਆ ਚੀਜ਼ ਖਾਵੇ, ਕੋਈ ਚੀਜ਼ ਛਕੇ ਉੱਥੋਂ ਕੋਈ। ਲੈ ਇਹ ਪਤਾ ਨਹੀਂ ਕਿੱਥੋਂ ਕਰ ਕਰਾ ਕੇ ਪੈਸੇ ਸੈਂਡ ਕਰਾ ਹੀ ਲਏ ਆ। ਅਖੀਰ ਅਸੀਂ ਪੈਸੇ ਦੇ ਹੀ ਦਿੱਤੇ ਆ ਖਾਣ ਦੇ। ਪੈਸਾ ਨਾ ਇਹਦੇ ਕੋਲ ਪੈਸੇ ਹੈਗੇ ਸੀ, ਨਾ ਮੇਰੇ ਕੋਲ ਪੈਸੇ ਹੈਗੇ ਸੀਗੇ। ਰੋਜ਼ਾ ਕੀ ਕਾਹਦੀ ਤੈਨੂੰ ਕਾਹਦੀ ਚੱਲ ਜਾਣ ਦੇ। ਗੋਰੇ ਦਾ ਫੋਨ ਆਉਣ ਡਿਆ ਵਿੱਚ ਹੀ, ਮੈਡੀਕਲ ਵਾਲੇ ਦਾ। ਨਾ ਇਹਦੇ ਕੋਲ ਪੈਸੇ ਹੈਗੇ ਸੀ, ਨਾ ਮੇਰੇ ਕੋਲ।
ਪਰ ਜੁਗਾੜ ਲਾ ਲਈ ਤੇ ਬੜੇ ਬੜੇ
ਜਗਾੜ ਲਾ ਲਿਆ, ਜਗਾੜ ਲਾ ਕੇ ਤੇ ਪੈਸੇ ਪੂਰੇ ਕਰ ਹੀ ਲਏ ਅਸੀਂ। ਆ ਤੇਰੇ ਯਾਰ ਘੁੰਮਣ ਡੇ।
ਆ ਗਏ ਆ ਘਰੇ, ਲੈ ਹੀ ਆਇਆ ਵਾ। ਧੱਕੇ ਠੇਡੇ ਖਾ ਖੂ ਕੇ ਪਤਾ ਨਹੀਂ ਕਿੱਥੋਂ ਪੈਸੇ ਪੂਸੇ ਦਾ ਪ੍ਰਬੰਧ ਕਰ ਹੀ ਲਿਆ, ਆਣ ਕੇ ਲੰਮੇ ਪਿਆ ਅਜੇ। ਤੇ ਥੋੜੇ ਟਾਈਮ ਤੱਕ ਰਹਿਰਾਸ ਛੇ ਪੰਜਾਹ ਤੇ ਸ਼ੁਰੂ ਕਰ ਦੇਣੀ ਆਪਾਂ। ਕਿੰਨਾ ਟਾਈਮ ਹੋਇਆ ਗੱਲ?
ਇਹ ਪੰਜ ਅਠਤਾਲੀ।
ਕਿੰਨਾ?
ਪੰਜ ਅਠਤਾਲੀ।
ਪੰਜ ਅਠਤਾਲੀ, ਛੇ ਛੇ ਵੱਜ ਗਏ, ਮਤਲਬ ਦਸ ਮਿੰਟ ਰਹਿ ਗਏ ਛੇ ਵੱਜਣ ਚ। ਤੇ ਕਿਵੇਂ ਹੋ, ਕਿਵੇਂ ਹੋ, ਕਿਵੇਂ ਹੋ, ਕਿਵੇਂ ਹੋ? ਉਹ ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ ਜੀ? ਰਾਤੀ ਡਿਊਟੀ ਤੋਂ ਲੇਟ ਹੋ ਗਿਆ ਤੇ ਕਾਹਲੀ ਕਾਹਲੀ ਚ ਚੋਲਾ ਧੋਤਾ ਸੀ ਆਪਣਾ, ਮਿੰਟੋ ਮਿੰਟ ਪੂਰਾ ਨਿਖਰਿਆ ਨਹੀਂ ਅਜੇ, ਚੋਲਾ ਧੋਤਾ ਸੀਗਾ। ਫਿਰ ਦੋ ਚਾਰ ਦੋ ਚਾਰ ਲੀੜੇ ਹੋਰ ਵੀ ਨਾਲ ਧੋਤੇ ਸੀਗੇ, ਉਹ ਲਾਹੁਣ ਜਾਣ ਡਿਆ ਜੇ ਮੈਂ। ਦਿਨ ਚੜਿਆ ਜੇ, ਜੇ ਨਿਤਨੇਮ ਦੀ ਸਮਾਪਤੀ ਕੀਤੀ ਥੋੜਾ ਟਾਈਮ ਪਹਿਲਾਂ ਹੀ ਅਜੇ। ਲੋਕਾਂ ਨੇ ਕਬੂਤਰ ਕਬਾਤਰ ਛੱਡੇ ਆ ਪੂਰੇ। ਆ ਦੋ ਚਾਰ ਲੀੜੇ ਧੋਤੇ ਸੀ ਮੈਂ ਆਪਣੇ, ਪਰਨਾ ਵੀ ਧੋ ਲਿਆ ਸੀ ਇੱਕ, ਇੱਕ ਲੋਅਰ ਸੀ, ਇੱਕ ਤੌਲੀਆ ਬੜਾ ਗੰਦਾ ਆਇਆ ਸੀਗਾ ਤੇ ਤੌਲੀਆ ਵੀ ਧੋਤਾ ਜੇ। ਓਏ ਕਿੱਥੇ ਗਏ? ਠੀਕ ਆ ਜੀ, ਹੋਰ ਸੁਣਾਓ ਕਿੱਦਾਂ ਸਾਰੇ? ਆ ਪਿੰਡ ਦੇ ਨਜ਼ਾਰੇ ਚੈੱਕ ਕਰੋ। ਵਾਹਿਗੁਰੂ। ਰੁਕੋ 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 ਰੁਕੋ, ਤੁਹਾਨੂੰ ਇੱਕ ਚੀਜ਼ ਦੱਸਣੀ ਭੁੱਲ ਗਿਆ ਤੁਹਾਨੂੰ ਮੈਂ। ਆਹ ਨਵਾਂ ਬਣਾਇਆ ਵਾ ਲੰਗਰ ਹਾਲ ਆਪਾਂ, ਆ ਲੰਗਰ ਹਾਲ ਨਵਾਂ ਕੀਤਾ ਨਾ ਤਿਆਰ ਸਾਰਾ। ਆਹ ਦੇਖੋ ਸਾਰਾ ਲੋਕ ਟਾਇਲ ਲੱਗੀ ਆ, ਤੇ ਉਹ ਲੋਕ ਟਾਇਲ ਕਹਿਤਾ, ਮਾਫੀ ਦੇ, ਲੋਕ ਟਾਇਲ ਬਾਹਰ ਲੱਗੀ ਆ, ਇੱਥੇ ਟਾਇਲ ਲੱਗੀ ਇਕੱਲੀ। ਤੇ ਇੱਥੇ ਲਾਉਣ ਵਾਸਤੇ ਲੰਗਰ ਹਾਲ ਤੇ ਆਪ ਬਣਾਇਆ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲੰਗਰ ਹਾਲ ਕਾਜੀਕੋਟ। ਲੰਗਰ ਹਾਲ ਵਿੱਚ ਜੋੜੇ ਤੁਹਾਨੂੰ ਉੱਥੇ ਪ੍ਰੋਪਰ ਰੱਖ ਕੇ ਨਾ ਫਿਰ ਵਿਖਾਉਣਾ ਵਾ ਮੈਂ। ਵਲੌਗ ਦੇ ਐਂਡ ਦੇ ਵਿੱਚ ਇੱਕ ਚੀਜ਼ ਦੀ ਸਾਂਝ ਪਾ ਕੇ ਜਾਈਏ ਤੁਹਾਡੇ ਨਾਲ। ਹੈਂ, ਆਹ ਨਵਾਂ ਬਣਾਇਆ ਵਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲੰਗਰ ਹਾਲ ਕਾਜੀਕੋਟ। ਲੰਗਰ ਹਾਲ ਜੋੜੇ, ਸਕੂਟਰ, ਮੋਟਰਸਾਈਕਲ ਆਦਿ ਨਾ ਲੈ ਕੇ ਜਾਓ ਜੀ। ਇਹ ਨਵਾਂ ਬਣਾਇਆ ਵਾ, ਠੀਕ ਆ। ਤੇ ਮੈਂ ਤੁਹਾਨੂੰ ਸਾਂਝਾ ਪਾਈਏ ਤੇ ਇਹ ਹੁਣ ਆਪਾਂ ਲਾਉਣਾ ਵਾ ਮੱਥੇ ਦੇ ਵਿੱਚ। ਇਹ ਇੱਥੋਂ ਮੇਨ ਗੇਟ ਆ, ਆਹ ਦਰਬਾਰ ਦਾ ਬੂਹਾ, ਮੇਨ ਗੇਟ ਆ ਘਰ ਦਾ, ਤੇ ਇੱਥੇ ਲਾਵਾਂਗੇ ਮੱਥੇ ਦੇ ਵਿੱਚ, ਠੀਕ ਆ। ਤੇ ਮਿਲਦੇ ਆ ਅਗਲੇ ਵਲੌਗ 'ਚ। ਅੱਠ ਨੌ ਮਿੰਟਾਂ ਦਾ ਵਲੌਗ ਬਣ ਗਿਆ ਵਾ। ਤੇ ਆਹ ਸਾਰਾ ਗੁਰਦੁਆਰਾ ਦਰਬਾਰ ਆਪਣਾ ਤੇ ਕਾਜੀਕੋਟ ਪਿੰਡ ਜੀ। ਤੇ ਚੈਨਲ ਵੀ ਸਬਸਕ੍ਰਾਈਬ ਕਰ ਲਓ ਅਜੀਤ ਕਾਜੀਕੋਟ, ਘੈਂਟ ਘੈਂਟ ਵਲੌਗ ਦੇਖਣ ਲਈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।